ਜੈ ਬਾਬਾ ਕੁੱਕਰਵਲ ਜੀ, ਜੈ ਬਾਬਾ ਨਾਗਵਰ ਜੀ। ਜੈਕਾਰਾ ਹੀਰ ਜਠੇਰਿਆਂ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਕਿ 01 ਜੂਨ 2024 ਨੂੰ ਪੂਰੇ ਪੰਜਾਬ ਦੇ ਵਿੱਚ ਪੰਜਾਬ ਦਾ ਜੋ ਲੋਕ ਸਭਾ ਚੁਣਾਵ ਹੋਣ ਜਾ ਰਿਹਾ, ਉਹਦੀ ਤਰੀਕ 01 ਜੂਨ 2024 ਹੈ, ਜਿਸ ਦਾ ਕਿ ਸਾਰੇ ਪਾਸੇ ਹੁਣ ਤੋਂ ਹੀ ਅਸਰ ਦੇਖਣ ਦੇ ਵਿੱਚ ਆ ਰਿਹਾ ਹੈ। ਪਿਛਲੇ ਇੱਕ ਮਹੀਨੇ ਤੋਂ ਜ਼ੋਰਾਂ ਸ਼ੋਰਾਂ 'ਤੇ ਸਾਰੀਆਂ ਪਾਰਟੀਆਂ ਆਪਣਾ ਆਪਣਾ ਕੰਮ ਕਰ ਰਹੀਆਂ ਨੇ। ਇਸ ਦੌਰਾਨ ਅਸੀਂ ਪਹੁੰਚੇ ਹਾਂ ਦਰਵੇਸ਼ ਪਿੰਡ HEER JATHERE, ਲਾਗੇ ਫਗਵਾੜੇ ਇਹ ਪਿੰਡ ਪੈਂਦਾ ਹੈਗਾ ਅਤੇ ਸਾਰੇ ਹੀ ਜਾਣਦੇ ਹੈਗੇ ਆ ਵੀ 01 ਜੂਨ ਨੂੰ HEER JATHERE ਸਾਲਾਨਾ ਮੇਲਾ ਜੋ ਸਮੂਹ ਹੀਰ ਪਰਿਵਾਰ ਅਤੇ ਕਮੇਟੀ ਵੱਲੋਂ ਕਰਵਾਇਆ ਜਾਂਦਾ ਹੈ, ਉਸ ਵਿਸ਼ੇ ਦੇ ਸੰਬੰਧ ਵਿੱਚ ਕਿਉਂਕਿ ਸਾਹਮਣੇ ਲੋਕ ਸਭਾ ਚੁਣਾਵ ਹਨ ਅਤੇ ਇਸ ਦੌਰਾਨ ਅਸੀਂ ਬਾਬਾ ਜੀ ਨਾਲ ਗੱਲ ਕਰਦੇ ਹੈਗੇ ਹਾਂ ਅਤੇ ਬਾਕੀ ਦੀ ਜਾਣਕਾਰੀ ਉਹ ਆਪ ਖੁਦ ਦੇਣਗੇ। ਬਾਬਾ ਜੀ ਜੀਤ ਰਾਮ ਜੀ। ਹਾਂਜੀ ਬਾਬਾ ਜੀ।
ਲਿਓ ਜੀ। ਜੈ ਬਾਬਾ ਘੁੱਕਰਬਰ, ਜੈ ਬਾਬਾ ਨਾਗਬਰ, ਬਰਾਂ ਦੇ ਦਾਤੇ। ਬਹੁਤ ਸਦੀ ਤੋਂ 1 ਜੂਨ ਮੇਲਾ ਕਰਵਾਇਆ ਜਾਂਦਾ ਹੀਰ ਜਠੇਰਿਆਂ ਦਾ। 1 ਜੂਨ ਮੇਲਾ ਕਰਵਾਇਆ ਜਾਂਦਾ ਸੀ। ਐਤਕੀ 24 ਦੇ ਵਿੱਚ ਪੰਜਾਬ ਦੀਆਂ ਵੋਟਾਂ ਕਰਕੇ 9 ਤਰੀਕ 9 ਜੂਨ ਮੇਲਾ ਰੱਖਿਆ ਗਿਆ। 7 ਤਰੀਕ 7 ਜੂਨ ਨੂੰ ਅਖੰਡ ਪਾਠ ਦੋ ਆਰੰਭ ਹੋਣੇ ਆ। 8 ਤਰੀਕ ਨੂੰ ਨਿਸ਼ਾਨ ਸਾਹਿਬ ਦੀ ਰਸਮ ਕੀਤੀ ਜਾਏਗੀ। 9 ਤਰੀਕ ਭੋਗ ਪਾਏ ਜਾਣੇ ਆ, ਦਿਨ ਐਤਵਾਰ।
10 ਤਰੀਕ 10 ਜੂਨ ਨੂੰ ਬੇੜੇ ਦੀ ਰਸਮ ਕੀਤੀ ਜਾਣੀ ਆ। ਝੰਡੀ ਪੀਰ, ਪੀਰਾਂ ਦੇ ਪੀਰ, ਜਿਹੜੇ ਖੋਲ੍ਹਦੇ ਲੱਗੀ ਜੰਜੀਰ। ਇਹ ਬੇੜਾ ਕਈ ਸਾਲਾਂ ਤੋਂ ਬੇੜਾ ਉੱਥੇ ਜਾਂਦਾ ਆ, ਦੋ ਬੇੜੇ ਵੀ ਜਾਂਦੇ ਆ ਕਈ ਵਾਰੀ ਸੁਖਣਾ ਸੰਗਤ ਦੀ। ਇਹ ਬੇੜਾ ਜਿਹੜਾ ਆ ਚੱਲਦਾ ਨਗਰ ਖੇੜੇ ਦੀ ਹੀਰ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਬੇੜੇ ਬੰਨੇ ਲੱਗਦੇ ਆ ਤਾਂ ਬੇੜਾ ਤਾਰਿਆ ਜਾਂਦਾ। ਇਹ ਦਰਬਾਰ ਤੋਂ ਜੈ ਬਾਬਾ ਘੁੱਕਰਬਰ, ਜੈ ਬਾਬਾ ਨਾਗ ਦੇ ਦਰਬਾਰ ਤੋਂ ਦਰਵੇਸ਼ ਪਿੰਡ ਫਗਵਾੜੇ ਤੋਂ ਜੰਡਿਆਲਾ ਰੋਡ, ਜ਼ਿਲ੍ਹਾ ਕਪੂਰਥਲਾ। ਫਗਵਾੜੇ ਤੋਂ ਜੰਡਿਆਲਾ ਨਕੋਦਰ ਰੋਡ, ਦਰਵੇਸ਼ ਪਿੰਡ, ਜ਼ਿਲ੍ਹਾ ਕਪੂਰਥਲਾ। ਇਹ ਮੇਲਾ ਵੱਡਾ ਮੇਲਾ ਗਿਣਿਆ ਜਾਂਦਾ ਇਸ ਪਿੰਡ ਦੇ ਨਗਰ ਦੇ ਵਿੱਚ। HEER JATHERE ਦਾ ਮੇਲਾ ਸਾਰੇ ਨਗਰ ਵੱਲੋਂ ਸੇਵਾ ਚੱਲਦੀ ਆ, ਦਰਵੇਸ਼ ਪਿੰਡ ਵੱਲੋਂ। ਇਸ ਨਗਰ ਦੇ ਸੰਯੋਗ ਦੇ ਨਾਲ ਮੇਲਾ ਕਰਾਇਆ ਜਾਂਦਾ। ਗ੍ਰਾਮ ਪੰਚਾਇਤ ਦੇ ਸੰਯੋਗ ਨਾਲ, ਹੀਰ ਕਮੇਟੀ ਸੰਯੋਗ, 500 ਪਿੰਡ ਦੀ ਸੰਗਤ ਇਹ ਦਰਬਾਰ 'ਤੇ ਆਉਂਦੀ ਆ। 500 ਪਿੰਡ ਦੇ ਵਿੱਚੋਂ, ਪਿੰਡਾਂ ਚੋਂ ਸੰਗਤ ਪਹੁੰਚਦੀ ਆਪੋ ਆਪਣੀਆਂ ਸੁੱਖਾਂ ਸੁੱਖ ਦੇ ਆ, ਸੁੱਖਾਂ ਪੂਰੀਆਂ ਹੁੰਦੀਆਂ ਤਾਂ ਸੁੱਖਾਂ ਦਿੰਦੇ ਆ ਤੇ ਇਹ ਮੇਲਾ ਕਰਵਾਇਆ ਜਾਂਦਾ। ਫਗਵਾੜੇ ਤੋਂ ਜੰਡਿਆਲਾ ਨਕੋਦਰ ਰੋਡ, ਦਰਵੇਸ਼ ਪਿੰਡ, ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਕਪੂਰਥਲਾ। ਐਤਕੀ ਪੰਜਾਬ ਦੀਆਂ ਵੋਟਾਂ ਕਰਕੇ ਇਹ ਮੇਲਾ 9 ਜੂਨ ਦਾ ਕੀਤਾ, ਪਰ ਗਾਂਹ ਮੇਲਾ ਇਹ ਸਦਾ ਹੀ 1 ਜੂਨ, 1 ਜੂਨ, 1 ਜੂਨ ਦਾ ਰਹਿਣਾ। ਇਸ ਕਰਕੇ ਬੇਨਤੀ ਕਰਦੇ ਹਾਂ, ਕੋਈ ਭੁੱਲ ਨਾ ਜਾਵੇ, ਭੁੱਲ ਨਾ ਜਾਵੇ। ਇਹ ਸੂਚਨਾ ਜਿਹੜੀ ਆ ਦਿੱਤੀ ਜਾਂਦੀ ਆ ਸਾਰੇ ਦੇਸ਼ ਨੂੰ, ਸਾਰੇ ਪੰਜਾਬ ਨੂੰ, ਹੀਰ ਪਰਿਵਾਰ ਨੂੰ। ਕੋਈ ਇਹ ਇਕੱਲੇ ਹੀਰ ਜਠੇਰਿਆਂ ਦਾ ਦਰਬਾਰ ਨਹੀਂ, ਸਾਰੀਆਂ ਦਾ ਹੀ ਦਰਵੇਸ਼ ਪਿੰਡ ਇਹ HEER JATHERE ਆ, ਇਹ ਸਾਰਿਆਂ ਦਾ ਦਰਬਾਰ ਆ। ਕੋਈ ਜਾਤ ਪਾਤ ਦਾ ਫਰਕ ਨਹੀਂ, ਕੋਈ ਗੋਤ ਦਾ ਫਰਕ ਨਹੀਂ। ਜਿਹੜਾ ਮੰਨੇ ਉਹਨਾਂ ਦੇ ਢੋ ਜਹਾਜ਼ ਬੇੜੇ ਬੰਨੇ ਲਾਉਂਦੇ ਆ। ਰਹਿਮ ਕਰੇ, ਸੁੱਖ ਸ਼ਾਂਤੀ ਬਖਸ਼ੇ। ਜੈ ਬਾਬਾ ਕੁੱਕਰ ਬਾਬਾ ਨਾਥ, ਜੈ ਬਾਬਾ ਕੁੱਕਰ ਬਾਬਾ ਨਾਥ, ਜੈ ਬਾਬਾ ਕੁੱਕਰ ਬਾਬਾ ਨਾਥ ਨਾਥ।
ਹਾਂਜੀ ਬਾਬਾ ਜੀ, ਜਿੱਦਾਂ ਕਿ ਤੁਸੀਂ ਦੱਸਿਆ, ਮੇਲੇ ਦੀ ਜਾਣਕਾਰੀ ਦਿੱਤੀ ਹੈਗੀ ਆ। ਇਸ ਮੇਲੇ 'ਤੇ ਸੱਭਿਆਚਾਰਕ ਮੇਲਾ ਵੀ ਹੁੰਦਾ ਹੈਗਾ ਆ, ਅਤੇ ਉਸ ਸੰਬੰਧ ਵਿੱਚ ਕਿਹੜੇ ਕਿਹੜੇ ਕਲਾਕਾਰ ਪਹੁੰਚ ਰਹੇ ਹੈਗੇ ਆ?
ਇਹ ਕਲਾਕਾਰ ਗੁਰਮੀਤ ਸਿੱਧੂ, ਅਮਨ ਵਿਰਕ, ਇਹ ਕਲਾਕਾਰ ਪਹੁੰਚ ਰਹੇ ਆ। ਹੋਰ ਕਲਾਕਾਰ ਵੀ ਪਹੁੰਚ ਰਹੇ ਆ ਦੋ ਚਾਰ। ਪਹਿਲਾਂ ਭੋਗ ਪਏਗਾ, ਕੀਰਤਨ ਹੋਏਗਾ। 11 ਵਜੇ ਤਾਈਂ ਕੀਰਤਨ ਹੋਏਗਾ, 11:30 ਵਜੇ ਤੇ 11:30 ਵਜੇ ਤਾਈਂ ਕੀਰਤਨ ਹੋਏਗਾ ਭੋਗ ਪਾ ਕੇ। ਉਹ ਤੋਂ ਬਾਅਦ ਸਟੇਜ ਚੱਲੇਗੀ। ਜੋ ਪ੍ਰੋਗਰਾਮ ਸੱਭਿਆਚਾਰ ਚੱਲਦਾ ਆ ਪੰਜਾਬ ਦਾ, ਉਹ ਚੱਲਿਆ ਜਾਏਗਾ। ਧਾਰਮਿਕ ਹੋਈ ਧਾਰਮਿਕ ਪ੍ਰੋਗਰਾਮ ਦਰਬਾਰਾਂ ਦੇ, ਗੁਰੂਆਂ ਪੀਰਾਂ ਪੈਗੰਬਰਾਂ ਦੇ ਕੀਤੇ ਜਾਣੇ ਆ। ਇਸ ਕਰਕੇ ਬੇਨਤੀ ਕਰਦੇ ਹਾਂ, ਇਹ ਜੋ ਦਰਬਾਰ ਵੀਰਵਾਰ ਐਤਵਾਰ, ਵੀਰਵਾਰ ਐਤਵਾਰ ਸੰਗਤ ਆਉਂਦੀ ਜਾਂਦੀ ਆ। ਇਹ ਦਰਬਾਰ 'ਤੇ ਲੰਗਰ ਪਾਣੀ ਛਕਦੀ ਆ, ਚਾਹ ਪਾਣੀ ਛਕਦੀ ਆ। ਦੀਵਾਲੀ ਵਾਲਾ ਦਿਨ ਵਿਸ਼ਵਕਰਮਾ ਅੱਡੇ, ਵਿਸ਼ਵਕਰਮੇ ਦਾ ਦਿਨ, ਦੀਵਾਲੀ ਦੂਜੇ ਦਿਨ ਦਾ, 2 ਦਿਨ ਸੰਗਤ ਐਨ ਹੁੰਮ ਹੁਮਾ ਕੇ ਦਰਬਾਰ 'ਤੇ ਆਉਂਦੀ ਆ। ਫਿਰ ਵਿਸਾਖੀ ਦਾ ਦਿਹਾੜਾ ਵੀ ਮਨਾਇਆ ਜਾਂਦਾ ਇਹ ਦਿਨ। ਇਹ ਦਰਬਾਰ 'ਤੇ ਵਿਸਾਖੀ ਦਾ ਦਿਹਾੜਾ ਵੀ ਮਨਾਇਆ ਜਾਂਦਾ। ਸ਼ਰਾਧਾਂ ਦੀ ਵੀ ਰਸਮ ਕਰਦੀ ਆ ਸੰਗਤ, ਆਪੋ ਆਪਣੀਆਂ ਸੁੱਖਾਂ ਸ਼ਾਂਤੀਆਂ ਮੰਗਦੀ ਆ, ਤੰਦਰੁਸਤੀ ਮੰਗਦੀ ਆ। ਝਾੜੂ ਪੋਚਿਆਂ ਦੇ ਨਾਲ ਸੇਵਾ ਕਰਕੇ ਸੇਵਾ ਦਾ ਮੇਵਾ ਸੰਗਤ ਲੈਂਦੀ ਆ। ਇਹ HEER JATHERE ਸਭ ਦੇ ਹੀ ਆ, ਸਾਰਿਆਂ ਦੇ ਹੀ ਆ, ਸਾਰਿਆਂ ਦੇ ਹੀ ਆ। ਜੋ ਵੀ ਕੋਈ ਮੰਗਦਾ ਝੋਲੀਆਂ ਭਰਦਾ ਆ, ਦਿੰਦੇ ਆ ਤਾਂ ਲੈਂਦੇ ਆ, ਦਿੰਦੇ ਤਾਂ ਲੈਂਦੇ ਆ। ਮੈਨੂੰ ਤਾਂ ਬਹੁਤ ਦੇਰ ਹੋ ਚੁੱਕੀ ਆ, 55 ਸਾਲ ਹੋ ਗਏ, 55 ਸਾਲ, 55 ਸਾਲ। ਇਸ ਕਰਕੇ ਬੇਨਤੀ, ਅੱਜ ਦਰਬਾਰ ਬਾਬੇ ਨੇ ਆਪਣੀ ਸੰਗਤ ਨੂੰ ਦੇ ਕੇ ਸੰਗਤ ਤੋਂ ਬਣਵਾ ਲਿਆ। ਆਪ ਦਾ ਦਰਬਾਰ ਸੰਗਤ ਨੂੰ ਦੇ ਕੇ ਬਣਵਾ ਲਿਆ, ਦੇ ਕੇ ਬਣਵਾ ਲਿਆ। ਆਪੋ ਆਪਣੀਆਂ ਸੁੱਖਾਂ ਸ਼ਾਂਤੀਆਂ ਸੁੱਖੋ ਮੰਗੋ, ਸੇਵਾ ਕਰੋ, ਸੇਵਾ ਦਾ ਮੇਵਾ ਕਰੋ। ਮਿਹਰ ਕਰੇ। ਜੈ ਬਾਬਾ ਕੁੱਕਰ ਬਾਬਾ ਨਾਲ, ਜੈ ਬਾਬਾ ਕੁੱਕਰ ਬਾਬਾ ਨਾਲ।
ਬਹੁਤ ਬਹੁਤ ਧੰਨਵਾਦ ਜੀ।